ਮੰਡੀ ਵਾਲੇ ਪਾਸੇ ਆ ਜਾ।
ਦੋ ਲੱਖ, ਦੋ ਲੱਖ ਦਾ ਛੋਟੇ ਭਾਈ ਗੁੱਸਾ ਨਾ ਕਰੀ, ਮਾਲ ਤਾਂ ਹੈ ਨਹੀਂ, ਉਹ ਦੇਖ ਕੇ ਕਰ ਲੈ।
ਕਿੰਨੇ ਤੁਹਾਨੂੰ ਚੰਗਾ ਲੱਗਦਾ ਤੁਸੀਂ ਕਹਿ ਦੋ ਇਹ ਚ ਕੀ ਆ।
ਹੁਣ ਐਂ ਰੋਜ਼ ਹੀ ਮੰਡੀਆਂ ਧੱਕੇ ਖਾਂਦੇ ਫਿਰਦੇ ਆ, ਐਡੀ ਗੱਲ ਨਹੀਂ। ਲੈਂਦਾ ਕੌਣ ਹੈ?
ਤੁਸੀਂ ਕਹਿੰਦਾ ਭਰਾ ਤੁਸੀਂ ਪੰਜ ਹਜ਼ਾਰ ਲਾਉਂਦੇ ਤਾਂ ਕਹੀ।
ਹਾਂ ਬਾਈ ਲੈਂਦਾ ਜੀ।
ਇਸ ਰੇਟ ਤੇ ਕੋਈ ਵੀ ਨਹੀਂ ਲੈਂਦਾ। ਇਹਨੂੰ ਨੱਬੇ ਹਜ਼ਾਰ ਕਹਿਆ ਮੈਂ, ਯਾਰ ਦੇਖ ਲੈਣੇ ਤੇ ਲੈ।
ਠੀਕ ਹੈ ਜੀ, ਪੰਦਰਾਂ ਪੰਦਰਾਂ ਹਜ਼ਾਰ ਹੋਇਆ ਜੀ, ਹਿਸਾਬ ਲਾ ਲਿਆ ਮੈਂ।
ਹਾਂ ਹਾਂ ਦੇਖ।
ਆਹ ਸੂਣ ਵਾਲੀ ਹੈ ਪੰਦਰਾਂ ਦਿਨਾਂ ਨੂੰ, ਪੰਦਰਾਂ ਦਿਨਾਂ ਨੂੰ ਆਹ ਸੂਗੀ, ਚਾਰ ਸੂਣੀਆਂ ਇੱਕ ਇੱਕ ਮਹੀਨੇ ਨਾ, ਗੱਭਣਾਂ ਸਾਰੀਆਂ ਨੇ।
ਹਾਂ ਸਾਰੀਆਂ। ਹਾਂ
ਬੱਕਰੀ ਤੇਰੀ ਕੋਈ ਫੰਡਰ ਨਹੀਂ, ਬੱਕਰੀਆਂ ਤੇਰੀਆਂ ਕੋਈ ਫੰਡਰ ਨਹੀਂ, ਗੱਭਣਾਂ ਨੇ।
ਅੱਛਾ, ਪਾ ਦੇ ਫਿਰ, ਪਾ ਦੇ। ਕੋਈ ਨਹੀਂ ਮੈਂ ਦੇਖ ਬੋਲ।
ਕੋਈ ਨੀ ਛੋਟੇ ਭਾਈ ਦੇਖ ਲੈ
ਨਹੀਂ ਭਾਈ ਬਣਨੀ ਨਹੀਂ ਬਣਨੀ,
ਕਿੱਥੇ ਬਣੂ ਗੱਲ,
ਉੱਚਾ ਕੰਮ
ਉੱਚਾ ਕਿੱਥੇ ਹੈ।
ਮੇਰਾ ਆਪਦਾ ਹੀ ਕਰਨਾ।
ਕੋਈ ਨਾ, ਫਿਰ ਕੀ ਹੋ ਗਿਆ, ਦੱਸ ਦੇ, ਦੱਸ ਦੇ।
ਮੈਂ ਤਾਂ ਕਿਹੜੀ ਕਿਹੜੀ ਗੱਲ ਉਹ ਬੈਠਣ ਪੁੱਠ
ਓਏ ਉਹ ਵੀ ਥਾਂ ਚੱਕੀ ਗਿਆ ਜਿਹੜੀ ਕਾਲੀ ਆ ਤੇਰੀ ਕਾਲੀ ਬੈਠਣ ਨਾਲ ਕੀ ਹੋਊ?
ਤੂੰ ਮੇਰੇ ਕੰਨ 'ਚ ਦੱਸ ਦੇ,
ਕੰਨ ਚ ਦੱਸਣ ਨੂੰ ਕੀ ਆਪਾਂ ਕਿਹੜਾ ਚੋਰੀ ਕਰ ਹੈਂ।
ਸਾਹਮਣੇ ਹੀ ਦੱਸ ਦੇ, ਸਾਹਮਣੇ ਹੀ ਦੱਸ ਦੇ।
ਮੈਂ ਤਾਂ ਕਹਿੰਦਾ ਇੱਕ ਅੱਛੀ ਰੰਗ ਲਾਈ ਹੋਰ।
ਨਹੀਂ ਵਿਕਣੀ।
ਇੱਕ ਕੰਨ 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 ਦੇ ਫਿਰ ਤੇਰੇ ਵਾਲਾ ਹਿਸਾਬ ਨਾਲ। ਹੈਲੋ। ਹਾਂ
ਚਲ ਕੋਈ ਨਾ,
ਹਿਸਾਬ ਚ ਆ ਜਾ, ਬੱਕਰੀਆਂ ਵੇਚ ਦੇਣਾ ਡਾਕਟਰ ਨੂੰ ਮਿੰਟਾਂ 'ਚ।
ਹਿਸਾਬ ਚ ਹੁਣ ਫਿਰ ਮੈਨੂੰ
ਹੈਂ? ਮੈਂ ਤਾਂ ਮੇਰੇ ਤਾਂ ਅੰਗ ਰੱਖੀਆਂ ਨੇ ਵੀ ਕਿੰਨੇ ਕੁ ਦੀਆਂ ਨੇ, ਮੇਰੇ ਤਾਂ ਅੰਦਰ ਪਈਆਂ ਨੇ।
ਨਿਕਲਿਆ ਫਿਰ ਤੂੰ ਦੱਸ ਦੇ ਭਾਈ ਇੰਨੇ ਦੇ।
ਮੈਨੂੰ ਦੱਸ ਦੇ ਪਹਿਲਾਂ ਤੂੰ ਵੀ ਕੀ ਕੁਛ ਮੰਨਦਾ, ਤੈਨੂੰ ਕਿੰਨੇ ਦੀ ਗਈ ਕਿਵੇਂ ਤਾਂ।
ਤੂੰ ਪਹਿਲਾਂ ਉਸੇ ਨੂੰ ਪੁੱਛ ਲੈ ਯਾਰ।
ਮੈਂ ਤਾਂ ਤੈਨੂੰ ਮਰਵਾ ਕੇ ਥੋੜੀ ਰਾਜੀ ਹਾਂ।
ਮੈਂ ਤੈਨੂੰ ਕਦੋਂ ਕਹਿੰਦਾ ਮੈਨੂੰ ਮਰਵਾ?
ਫਿਰ ਤੂੰ ਦੱਸਤਾ ਸੀ, ਦੱਸ।
ਮੈਂ ਤਾਂ ਕਹਿੰਦਾ ਜਿਉਂਦਾ ਰਹਿ। ਯਾਰ ਕੁਛ ਮਰਜ਼ੀ ਮੰਗੀ ਜਾਂਦੇ ਆ, ਡੇਢ ਲੱਖ ਦੀ ਦੇ।
ਐਂ ਤਾਂ ਨਹੀਂ
ਯਾਰ
ਪੂਰੀਆਂ ਡੇਢ ਲੱਖ ਤੇ ਆ ਗਿਆ ਜੀ।
ਨਹੀਂ ਚੱਲਦਾ।
ਫਿਰ ਮੈਂ ਕੁਛ ਕਰਦਾ,
ਨਾ ਨਾ, ਫਾਇਦਾ ਹੀ ਨਹੀਂ। ਇਹ ਦੂਜੇ ਇਹ ਦੂਜੇ ਵਾਲੇ ਬੱਕਰੀਆਂ ਬੱਕਰੀਆਂ ਛੋਟੀਆਂ ਬੱਕਰੀਆਂ।
ਉਹ ਤਾਂ ਮੈਨੂੰ ਵੀ ਪਤਾ ਹੈ, ਸਾਰੀਆਂ ਬੱਤੀ ਬੱਤੀ ਇੰਚ ਦੀਆਂ ਨੇ।
ਬੱਤੀ ਬੱਤੀ ਇੰਚ ਦੀਆਂ ਵੀ ਨੇ। ਹਾਂ, ਐ ਤਾਂ ਆਪਣੇ ਨੇ ਪੀਤਾ ਵੀ ਜੇਬ 'ਚ ਹੋਣਾ। ਸਤਿ ਸ੍ਰੀ ਅਕਾਲ। ਦੇਖ ਵੀ ਲੈਨੇ ਆ ਮਿਣ ਕੇ। ਹੈਂ, ਛੱਡ ਦੇ, ਉਹ ਤੁਹਾਡੀ ਮਰਜ਼ੀ ਹੈ। ਜੇ ਕਹੋ ਤਾਂ ਆਪਾਂ ਕੱਲੀ ਕੱਲੀ ਦੀ ਮਿਣਤੀ ਕਰ ਲਾਂਦੇ ਆ ਭਾਈ, ਖੋਲ ਕੇ ਪੀਤਾ ਨੌ ਧਰ ਦਾਂਗੇ ਤਾਂ ਜੀਤਾ ਵੀ ਸਾਨੂੰ ਮਾਲ ਨਹੀਂ ਦਿੰਦਾ ਜੀਤਾ, ਖਾ ਕੇ ਮਰੂ ਪਪੀਤਾ। ਓਏ ਆ ਜਾ, ਪੂਰੀਆਂ ਲੱਖ ਦੀਆਂ ਦਿੰਨਾ ਸਾਰੀਆਂ ਹੀ ਜੀ।
ਮੈਂ ਜਿਹਨੇ ਲਾ ਤੇ ਵਾਧੂ ਆ।
ਹਾਂ ਜੀ, ਮੈਂ ਤਾਂ ਜਾ ਮੈਂ ਤਾਂ ਜਾਣਾ ਜੀ ਟਾਈਮ ਨਾਲ।
ਕਿਤੇ ਉਹ ਮੂਹਰੇ ਲਾ ਦੇ ਆਪਣੇ।
ਓ ਇੱਕ ਲੱਖ ਦੀਆਂ ਦੇਖ ਲੈ, ਆ ਜਾ। ਡਾਕਟਰ ਸਾਹਿਬ ਦੇ ਕ- ਚਾਹੇ ਨਹੀਂ ਜਾਣਗੀਆਂ ਫਾਰਮ 'ਚ, ਕੋਈ ਹੀਲਾ ਮੈਂ ਕਰੂੰ ਇਹਨਾਂ ਦਾ। ਠੀਕ ਹੈ, ਦੇਣੀਆਂ ਨੇ ਦੇਈ, ਜਮੀ ਨਾ ਦੇਈ ਨਹੀਂ ਆਪਦੀਆਂ ਨੂੰ। ਮੈਂ ਮੁੜ ਕੇ ਤਲਵੇ ਆਉਂਦਾ ਨਹੀਂ, ਇੱਕ ਦਸ ਦੀਆਂ ਹੋ ਗਈਆਂ। ਚੱਲ ਛੱਡ ਪਰੇ ਕੇਸ ਨੂੰ, ਖਤਮ ਕਰ ਇਹਨੂੰ। ਹਾਂ, ਅਸੀਂ ਵੀ ਫਿਰ ਪੱਕੇ ਲਾ ਕੇ ਜਾਂਦੇ ਹੁੰਦੇ ਆ। ਆ ਚਲੀਏ ਬਈ।